ਮੋਦੀ ਮੋਇਆ! ਮੋਦੀ ਮੋਇਆ! ਹਾਏ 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 ਹਾਏ।
ਕਾਰਵਾਈ ਨਾ ਕੀਤੀ ਗਈ ਤਾਂ ਸੰਯੁਕਤ ਮੋਰਚਾ ਦਿੱਲੀ ਵਿੱਚ ਮੀਟਿੰਗ ਕਰਕੇ ਅਗਲੇ ਐਕਸ਼ਨ ਲੈਣ ਨੂੰ ਤਿਆਰ ਹੈ।
ਹਰਿਆਣੇ ਦੇ ਮੁੱਖ ਮੰਤਰੀ ਦਾ ਵੀ ਬਿਆਨ ਆ ਰਿਹਾ ਕਿ ਕਿਸਾਨਾਂ ਦੇ ਆਪੋਜ਼ਿਟ ਆਪਣੇ ਬੰਦੇ ਖੜੇ ਕਰੋ ਤੇ ਜੈਸੇ ਕੋ ਤੈਸਾ ਉਹਨਾਂ ਨੂੰ ਕਰੋ।
ਦੇਖੋ, ਜਿਹੜਾ ਇੱਕ ਜ਼ਿੰਮੇਵਾਰ ਮੁੱਖ ਮੰਤਰੀ ਹੁੰਦਾ ਆ, ਉਹ ਮੁੱਖ ਮੰਤਰੀ ਦੇ ਮੂੰਹੋਂ ਇਦਾਂ ਦੇ ਜਿਹੜੇ ਬਿਆਨ ਆ, ਸ਼ੋਭਾ ਨਹੀਂ ਦਿੰਦੇ। ਉਹਦੀ ਬਹੁਤ ਨਿੰਦਾ ਕੀਤੀ ਜਾ ਰਹੀ ਆ ਤੇ ਅਸੀਂ ਵੀ ਉਹਦੀ ਨਿੰਦਾ ਕਰਦੇ ਆ, ਕਿਉਂਕਿ ਇੱਕ ਮੁੱਖ ਮੰਤਰੀ ਇੱਕ ਪੂਰੇ ਸੂਬੇ ਦਾ ਜ਼ਿੰਮੇਵਾਰ ਨਾਗਰਿਕ ਹੁੰਦਾ ਆ। ਉਹ ਅੱਜ ਉਦਾਂ ਦਾ ਉੱਥੇ ਦੇ ਆਪਣੇ ਵਰਕਰਾਂ ਨੂੰ ਜਿਹੜਾ ਆ ਚੱਕ ਰਿਹਾ ਆ ਵੀ ਤੁਸੀਂ ਕਿਸਾਨਾਂ ਦੇ ਨਾਲ ਡਾਂਗਾਂ ਲੈ ਕੇ ਖੜੇ ਹੋਵੋ, ਤੁਹਾਡੇ ਤੇ ਪਰਚੇ ਹੋ ਜਾਣਗੇ, ਜੇਲ੍ਹਾਂ 'ਚ ਹੋ ਜਾਣਗੇ, ਅਸੀਂ ਆਪੇ ਛਡਾਵਾਂਗੇ, ਜੇਲ੍ਹਾਂ 'ਚ ਚੱਲ ਗਏ, ਤੁਸੀਂ ਵੱਡੇ ਲੀਡਰ ਹੋ, ਕਿੰਨੀ ਨਿੰਦਾਯੋਗ ਗੱਲ ਕਰਦੇ ਆ। ਅਸੀਂ ਉਹਦੀ ਸੰਯੁਕਤ ਮੋਰਚੇ ਵੱਲੋਂ ਨਿੰਦਾ ਕਰਦੇ ਹਾਂ।
ਚੜੂਨੀ ਸਾਹਿਬ ਦਾ ਵੀ ਬਿਆਨ ਆ ਰਿਹਾ ਕਿ ਤੁਸੀਂ 15 ਜਣੇ ਆਪਣੇ ਲਿਆਓ, ਅਸੀਂ 15 ਜਣੇ ਆਪਣੇ ਲਿਆਂਦੇ, ਫੈਸਲਾ ਹੋ ਜਾਏਗਾ।
ਕੌਣ ਆ ਰਿਹਾ, ਕਹਿ ਰਹੇ?
ਚੜੂਨੀ ਸਾਹਿਬ ਕਹਿ ਰਹੇ ਆ।
ਨਹੀਂ, ਚਲੋ, ਉਹ ਤਾਂ ਫਿਰ ਹੁਣ ਹਰਿਆਣੇ ਦੇ ਵਿੱਚ ਹੈਗੇ ਆ, ਉਹਨਾਂ ਨੂੰ ਹੁਣ ਜਦੋਂ ਬੰਦਾ ਦੁਖੀ ਹੁੰਦਾ ਆ, ਜਦੋਂ ਸਾਡੇ ਸੰਯੁਕਤ ਮੋਰਚੇ ਦੇ ਕਿਸਾਨਾਂ ਤੇ ਇਦਾਂ ਹੋਊਗਾ, ਫਿਰ ਕਿਤੇ ਨਾ ਕਿਤੇ ਦੁਖੀ ਹੋ ਕੇ ਬੰਦਾ ਉਹ ਬਿਆਨ ਇਦਾਂ ਦਾ ਕੋਈ ਦਊਗਾ।
ਜਿਹੜੀ ਘਟਨਾ ਹੋਈ ਹੈ ਲਖੀਮਪੁਰ 'ਚ, ਤੁਸੀਂ ਕੀ ਦੇਖਦੇ ਹੋ, ਇੱਕ ਸਾਜ਼ਿਸ਼ ਦੇ ਤਹਿਤ ਹੋਈ ਹੈ ਕਿ ਇੱਕ
ਬਿਲਕੁਲ, ਇਹ ਤੱਕ ਕੇ ਸਾਜ਼ਿਸ਼ ਤਹਿਤ ਹੋਈ ਆ। ਐਮਪੀ ਸਾਹਿਬ 2-4 ਦਿਨ ਪਹਿਲਾਂ ਹੀ ਜਿਹੜੇ ਆ ਉਹ ਬਿਆਨ ਦਿੰਦੇ ਆ ਵੀ ਅਸੀਂ ਇਹਨਾਂ ਨੂੰ 2 ਮਿੰਟਾਂ 'ਚ ਐਂ ਕਰ ਸਕਦੇ ਆ। ਉਹਨਾਂ ਦੇ ਬੇਟੇ ਨੇ ਉਹ ਸਾਬਤ ਕਰਕੇ ਦਿਖਾਤਾ ਵੀ ਜਿਹੜਾ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ, ਪਰ ਦੇਸ਼ ਦਾ ਕਿਸਾਨ ਇੱਕ ਮੁੱਠ ਆ, ਇਦਾਂ ਦੇ ਕੰਮਾਂ ਨਾਲ ਘਬਰਾਊਗਾ ਨਹੀਂ। ਜਿਹੜੇ ਸਾਡੇ ਕਿਸਾਨ ਵੀਰਾਂ ਨੇ ਉਹਨਾਂ ਦਾ ਅਤਿਆਚਾਰ ਝੱਲਦੇ ਸ਼ਹੀਦੀ ਦਿੱਤੀ, ਉਹਨਾਂ ਦੀ ਸ਼ਹੀਦੀ ਅਸੀਂ ਜ਼ਾਇਆ ਨਹੀਂ ਜਾਣ ਦੇਣਾ।
ਲਖੀਮਪੁਰ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਹੋਈ ਆ, ਬਹੁਤ ਹੀ ਨਿੰਦਣਯੋਗ ਆ। ਹੁਣ ਜਿਹੜੀ ਬੀਜੇਪੀ ਸਰਕਾਰ ਆ, ਇਹ ਕਿਸਾਨਾਂ ਨੂੰ ਜਿਹੜੀ ਦੇਖ ਕੇ ਵੀ ਨਹੀਂ ਖੁਸ਼। ਤੇ ਕੇਂਦਰੀ ਗ੍ਰਹਿ ਮੰਤਰੀ ਦੇ ਮੁੰਡੇ ਨੇ ਜਿਹੜਾ ਇਹ ਕਿਸਾਨਾਂ ਦੇ ਉੱਤੇ ਕੱਲ ਫਾਇਰਿੰਗ ਕੀਤੀ ਤਾਂ ਉੱਤੇ ਗੱਡੀ ਚੜ੍ਹਾਤੀ, ਜਿਹਦੇ ਵਿੱਚ ਕਈ ਕਿਸਾਨ ਸ਼ਹੀਦ ਹੋਏ ਆ, ਨੌਜਵਾਨ ਬੱਚੇ ਸੀਗੇ ਉਹਦੇ ਵਿੱਚ। ਸੋ ਇਹ ਪੁਲਿਸ ਨੂੰ ਚਾਹੀਦਾ, ਪੁਲਿਸ ਪ੍ਰਸ਼ਾਸਨ ਨੂੰ ਇਹ ਦੇਖਣਾ ਚਾਹੀਦਾ ਵੀ ਉਹ ਗੱਡੀ ਦੇ ਵਿੱਚ ਹਥਿਆਰ ਸੀ ਜਾਂ ਉਹਦੇ ਕਾਲੇ ਸ਼ੀਸ਼ੇ ਸੀ। ਜਿਹੜੇ ਕਿਸਾਨ ਵਾ, ਜੇ ਘਰੋਂ ਕੋਈ ਕਿਸਾਨ ਗੱਡੀ ਕੱਢਦਾ ਤੇ ਉੱਤੇ ਝੰਡਾ ਲੱਗਾ ਤਾਂ ਇਹਨਾਂ ਦੀ ਸੀਆਈਡੀ ਜਾਂ ਆਈਬੀ, ਪੂਰਾ IT cell ਜਿਹੜਾ ਇਹਨਾਂ ਦਾ, ਇਹਨਾਂ ਦੇ ਬੰਦੇ ਜਿਹੜੇ ਆ ਬੀਜੇਪੀ ਦੇ, ਉਹ ਪੂਰੀ ਨਿਗਾਹ ਰੱਖਦੇ ਵੀ ਕਿਸਾਨ ਦੀ ਗੱਡੀ ਕਿੱਥੇ ਗਈ, ਕਿੱਥੇ ਖੜਦੀ ਆ, ਵੀ ਕੀ ਕਰਦੇ ਕੀ ਨਹੀਂ। ਆਇਡੈਂਟੀਫਾਈ ਬੰਦੇ ਆ ਸਾਰੇ, ਜਿੰਨੇ ਵੀ ਸਾਡੇ ਕਿਸਾਨ ਵੀਰ ਵਾ ਜਾਂ ਜੋ ਵੀ ਆ ਪ੍ਰਧਾਨ ਮੈਂਬਰ ਵਾ, ਜੋ ਸਾਡੇ ਸਾਰੇ ਆਇਡੈਂਟੀਫਾਈ ਬੰਦੇ ਆ, ਕੋਈ ਵੀ ਇਹਦੇ ਵਿੱਚ ਗਲਤ ਕੰਮ ਨਹੀਂ ਕੋਈ ਵੀ ਕਰਦਾ। ਤੇ ਸਾਡੇ ਤੇ ਜਿਹੜਾ, ਸਾਡੇ ਬੰਦਿਆਂ ਤੇ ਜਿਹੜਾ ਇਹ ਨਿਗਾਹ ਰੱਖੀ ਜਾ ਰਹੀ ਹੈ, ਇਸ ਦੇ ਨਾਲੋਂ ਇਹ ਚੰਗਾ ਆ ਵੀ ਉਹ ਜਿਹੜੇ ਐਦਾਂ ਦੇ ਵਿਗੜੈਲ ਨੌਜਵਾਨ ਵਾ, ਜਿਹੜੇ ਨਸ਼ੇ ਦੇ ਪੈਸੇ, ਸ਼ੋਹਰਤ ਦੇ ਨਸ਼ੇ ਦੇ ਵਿੱਚ ਜਿਹੜੇ ਇਹ ਕੰਮ ਕਰ ਰਹੇ ਆ, ਵੀ ਉਹਨੂੰ ਇਹ ਆ ਵੀ ਸਾਡੀ ਸਰਕਾਰ ਆ ਬੀਜੇਪੀ ਦੇ ਤੇ ਕਿਸਾਨਾਂ ਦੇ ਉੱਤੇ ਅਸੀਂ ਗੱਡੀ ਚੜ੍ਹਾ ਸਕਦੇ ਆ ਜਾਂ ਕੁਝ ਵੀ ਕਿਸਾਨਾਂ ਨੂੰ ਮਾਰ ਸਕਦੇ ਆ। ਸੋ ਇਹ ਇਦਾਂ ਨਹੀਂ ਹੋਣ ਦਿੱਤਾ ਜਾਊਗਾ ਇਹ। ਤੇ ਸਾਡਾ ਜਿਹੜਾ ਅੱਜ ਮੰਗ ਪੱਤਰ ਅਸੀਂ ਦਿੱਤਾ ਹੈ ਡੀਸੀ ਸਾਹਿਬ ਨੂੰ, ਤੇ ਅੱਗੇ ਤੋਂ ਜੇ ਇਦਾਂ ਕੁਝ ਵੀ ਹੁੰਦਾ ਤਾਂ ਫੇਰ ਜਿਹੜੀ ਬੀਜੇਪੀ ਸਰਕਾਰ ਆ ਉਹਦੀ ਆਪ ਜ਼ਿੰਮੇਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਢਾਡੀ ਇਕਬਾਲ ਸਿੰਘ ਬੈਂਸ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਦਾ ਇਹ ਜਿਹੜਾ ਜਲੰਧਰ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਲੱਗਾ, ਇਹਦਾ ਮੇਨ ਕਾਰਨ ਹੈ ਜਿਹੜਾ ਕੱਲ ਲਖੀਮਪੁਰ ਦੇ ਵਿੱਚ ਇੱਕ ਐਮਪੀ ਦੇ ਬੇਟੇ ਤੇ ਉਹਦੇ ਗੁੰਡਿਆਂ ਵੱਲੋਂ ਕੁਝ ਕਿਸਾਨਾਂ ਨੂੰ ਗੱਡੀਆਂ ਥੱਲੇ ਦੇ ਕੇ ਦਰੜ ਕੇ ਸ਼ਹੀਦ ਕਰਕੇ ਮਾਰ ਦਿੱਤਾ ਹੈ। ਇਹ ਮੰਦਭਾਗੀ ਘਟਨਾ ਜਿਹੜੀ ਹੈ, ਇਹ ਇੱਕ ਆਰਐਸਐਸ ਦੀ ਜਿਹੜੀ ਪਹਿਲੀ ਗੰਦੀ ਸੋਚ ਹੈ, ਉਹਦਾ ਹੀ ਨਤੀਜਾ ਹੈ, ਉਹਦੇ ਕਰਕੇ ਹੀ ਇਹ ਸਾਰਾ ਕੁਝ ਹੋ ਰਿਹਾ। ਬੜਾ ਪਹਿਲਾਂ ਤੋਂ ਸਮਝਾਉਂਦੇ ਆ ਅੱਜ ਤੱਕ ਭਈ ਇਹ ਜਿਹੜੀ ਆਰਐਸਐਸ ਦੀ ਸੋਚ ਹੈ ਜਾਂ ਬੀਜੇਪੀ ਦੀ ਸੋਚ ਹੈ, ਇਹ ਕੋਧਰਾ ਕਾਂਡ ਦੇ ਵਿੱਚੋਂ ਜਾਂ ਗੁਜਰਾਤ ਕਾਂਡ ਦੇ ਵਿੱਚੋਂ ਸਾਨੂੰ ਦੇਖ ਲੈਣੀ ਚਾਹੀਦੀ ਸੀ। ਇਹਨਾਂ ਨੂੰ ਅਹੁਦਿਆਂ ਤੇ ਬਿਠਾਲਣ ਲੱਗਿਆ, ਇਹਨਾਂ ਨੂੰ ਸਰਕਾਰ ਦਾ ਰੂਪ ਦੇਣ ਲੱਗਿਆ, ਕਿਉਂਕਿ ਇਹਨਾਂ ਦੇ ਪਹਿਲਾਂ ਹੀ ਹੌਸਲੇ ਇੰਨੇ ਬੁਲੰਦ ਸੀ, ਹੁਣ ਇਹ ਸੱਤਾ ਵਿੱਚ ਬੈਠੇ ਨੇ, ਹੁਣ ਕਿੰਨੇ ਹੌਸਲੇ ਬੁਲੰਦ ਹੋਣਗੇ। ਪਰ ਅਸੀਂ ਫਿਰ ਵੀ ਧੰਨਵਾਦ ਕਰਦੇ ਹਾਂ ਕਿਸਾਨ ਵੀਰਾਂ ਦਾ ਕਿ ਉਹ ਸ਼ਹੀਦ ਹੋਈਆਂ ਰੂਹਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇਮੀਡੀਏਟਲੀ ਪ੍ਰੋਗਰਾਮ ਬਣਾ ਕੇ ਅੱਜ ਡੀਸੀ ਦਫ਼ਤਰ ਦੇ ਅੱਗੇ ਧਰਨਾ ਲਾਇਆ ਔਰ ਉਹਨੂੰ ਮੰਗ ਪੱਤਰ ਦੇਣਾ। ਇੱਥੇ ਜਿੰਨੇ ਆਏ ਨੇ ਬੁਲਾਰੇ ਸਾਰੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ ਆਪਣੇ ਆਪਣੇ ਤੌਰ ਦੇ ਉੱਤੇ ਜਥੇਬੰਦੀਆਂ ਵੱਲੋਂ, ਔਰ ਇੱਕ ਪ੍ਰਣ ਕੀਤਾ ਜਾਊਗਾ ਕਿ ਅੱਗੇ ਇਹੋ ਜਿਹੀ ਕੋਈ ਘਟਨਾ ਨਾ ਹੋਵੇ, ਇਹਨਾਂ ਲੀਡਰਾਂ ਦੇ ਖਿਲਾਫ ਕੋਈ ਠੋਸ ਜਿਹੜਾ ਕਦਮ ਉਹ ਚੁੱਕਿਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।